ਲਗਭਗ ਪੋਨੇ ਤਿੰਨ ਸਾਲ ਹੋ ਗਏ ਜੀ ਤੇ ਜਦੋਂ ਗਿਆ ਸੀਗਾ ਉਦੋਂ ਵਿਆਹਿਆ ਹੋਇਆ ਸੀ ਇਹ ਨਹੀਂ ਕਿ ਹੁਣ ਅਨਮੈਰਿਡ ਹੈ ਹੁਣ ਵੀ ਅਨਮੈਰਿਡ ਹੈ ਫੈਮਿਲੀ ਚ ਕੌਣ ਕੌਣ ਹੈ ਫੈਮਿਲੀ ਚ ਮੇਰੇ ਮੈਂ ਅਸੀਂ ਦੋ ਹੀ ਜਾਣਦੇ ਤੇ ਬੇੜਾ ਬੇਟੀ ਮੇਰੇ ਠੀਕ ਹੈ ਜੀ ਬੇਟੀ ਬੇੜੇ ਦੀ شادی ਹੋ ਚੁੱਕੀ ਹੈ ਠੀਕ ਹੈ ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਜਦੋਂ ਸਭ ਤੋਂ ਪਹਿਲਾਂ ਫੋਨ ਆਇਆ ਸੀ ਜਿਹੜੋ ਕਹਿੰਦੇ ਸੀ ਮਿਲ ਨਹੀਂ ਰਿਹਾ ਉਹ ਕਿਹਦਾ ਫੋਨ ਆਇਆ ਸੀ ਉਹ ਸਾਡੇ ਭੈਣ ਦੇ ਉੱਥੇ ਹੈਗੀਆਂ ਬੇਟੀਆਂ ਦੋ ਦੋ ਬੇਟੀਆਂ ਤੇ ਤਿੰਨ ਜਵਾਈ ਉੱਥੇ ਰਹਿੰਦੇ ਆ। ਉਹ ਨਾਲ ਪੈਰੋਏ ਕਰ ਰਿਆ ਸੀ ਉੱਥੇ ਲੁੱਬਣ ਲੁੱਬਣ ਦੇ। ਠੀਕ ਹੈ ਜੀ। ਤਾਂ ਉਹਨਾਂ ਨੇ ਤੁਹਾਨੂੰ ਦੱਸਿਆ ਪਈ ਇਹਨੇ ਦਿਨਾਂ ਤੋਂ ਨਹੀਂ ਮਿਲ ਰਿਆ। 30 ਤਰੀਕ ਤੋਂ 30 ਤਰੀਕ ਸ਼ਾਮ ਨੂੰ 7 ਵਜੇ ਤੋਂ ਬਾਅਦ ਗਿਆ ਸੀ ਉਹ ਸਟੋਰ। ਜੀ। ਤੇ 7:40 ਤੋਂ ਬਾਅਦ ਉਹਦਾ ਫੁਟੇਜ ਤੇ ਕੋਈ ਮਿਲੀ ਨਹੀਂ ਉਹਦੀ। ਉਹ ਗਾਇਬ ਹੋ ਗਿਆ। ਤੁਹਾਡੀ ਲਾਸਟ ਗੱਲ ਕਰੋ ਹਈ ਸੀ। ਮੇਰੀ ਲਾਸਟ ਗੱਲ ਉਹਦੇ ਨਾਲ 24 ਜੁਲਾਈ ਨੂੰ ਹੋਈ ਸੀ। ਤੇ ਮੇਰੀ ਬਾਈਕ ਤੇ ਹੋਈ ਉਹਨਾਂ ਹੋਈ 28 ਤੇ ਸਾਨੂੰ ਕਿਹਦਾ ਫੋਨ ਆਇਆ ਕਿ ਉਹਦੀ ਬੋਡੀ ਮਿਲ ਗਈ ਹੈ। ਉਹ ਜਿਹੜੇ ਸਾਡੇ ਰਿਸ਼ਤੇਦਾਰਾ ਉੱਥੇ ਆ ਉਹਨਾਂ ਨੇ ਫੋਨ ਕੀਤਾ। ਉਹਨਾਂ ਨੇ ਆਈ ਦੱਸਿਆ ਵੀ ਡੈੱਡ ਬੋਡੀ ਉਹਦੀ ਮਿਲ ਗਈ ਆ ਤੇ ਕਾਰਨ ਤਾਂ ਨਹੀਂ ਪਤਾ ਲੱਗ ਰਿਹਾ ਪਈ ਉਹ ਕਿਸ ਤਰ੍ਹਾਂ ਖਾਈ ਖਾਈ ਵਿੱਚ ਮਿਲਿਆ ਕੱਡ ਵਿੱਚ ਜੀ ਤੇ ਕਿਸ ਤਰ੍ਹਾਂ ਉੱਥੇ ਡਿੱਗਿਆ ਕਿੱਦਾਂ ਪਹੁੰਚਿਆ ਉੱਥੇ। ਜਦਕਿ ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਉਹ ਹੈਲੀਕਾਪਟਰ ਨਾਲ ਲੰਘਦੇ ਰਹੇ ਆ ਉੱਥੇ ਉਸੇ ਜਗ੍ਹਾ ਤੇ ਤੇ ਪੁਲਿਸ ਨੂੰ ਕੁਝ ਨਹੀਂ ਮਿਲਿਆ ਸੀ। ਦੂਸਰੇ ਜਦੋਂ ਸਵੇਰੇ ਉੱਠਾ ਲੈ ਕੇ ਗਿਆ ਤਾਂ ਕੋਈ ਡੱਡ ਬੜੇ ਉੱਤੇ ਪਈ ਸੀ ਤਾਂ ਦੀ ਕੋਈ ਗੱਲ ਹੋਈ ਹੋਵੇ ਕੋਈ ਲੜਾਈ ਝਗੜਾ ਉੱਧਰ ਨਹੀਂ ਲੜਾਈ ਝਗੜਾ ਕੋਈ ਨਹੀਂ ਰੂਮ ਚ ਇਕੱਲਾ ਰਹਿੰਦਾ ਤਗਾ ਉਹ ਕੋਈ ਉੱਤੇ ਆਸ-ਪਾਸ ਕੋਈ ਹੋਰ ਯਾਰ ਦੋਸਤ ਵੀ ਕੋਈ ਲਾਗੇ ਤਾਗੇ ਤਾਦਾ ਨਹੀਂ ਸੀ ਉੱਤੇ ਕੀੜੇ ਸ਼ਹਿਰ ਸਿਕਾ ਕਾਦਾ ਕੰਮ ਕਰਦਾ ਸੀ ਮੋਦਨਾ ਸ਼ਹਿਰ ਸੀ ਉਹਦਾ ਇਟਲੀ ਚ ਤੇ ਗਉਆਂ ਦੇ ਸਟਾਲੇ ਵਿੱਚ ਉਹ ਕੰਮ ਕਰਦਾ ਸੀ ਦੋ ਦੁੱਧ ਵਗੈਰਾ ਚੋਂਦਾ ਮੰਗਣੀ ਮੰਗਣੀ ਹੋ ਗਈ ਸੀ ਨਹੀਂ ਕੁਝ ਕੁਝ ਨਹੀਂ ਕੁਝ ਨਹੀਂ ਕਦੀ ਉਧਾ ਉਹਨੇ ਦੱਸਿਆ ਹੋਵੇ ਕੋਈ ਉੱਥੇ ਤੰਗ ਪਰੇਸ਼ਾਨੀ ਜਾਂ ਨਹੀਂ ਐਦਾਂ ਦਾ ਕੁਝ ਵੀ ਉਮਰ ਕਿੰਨੀ ਸੀ ਮੁੰਡ ਦੀ ਉਮਰ 23 ਸਾਲ ਉਹ ਸੋਚ ਕੇ ਭੇਜਿਆ ਸੀ ਲਾਡਾ ਨਾਲ ਪਾਰਿਆ ਹਾਂ ਬਿਲਕੁਲ ਇਹ ਤਾਂ ਹੁਣੇ ਇੱਕ ਖਬਰ ਆ ਗਈ ਆ ਕੀ ਕਹਿਣਾ ਚਾਹੋਗੇ ਜੇ ਇੱਥੇ ਨੌਕਰੀ ਹੁੰਦੀ ਤਾਂ ਸ਼ਾਇਦ ਤੁਹਾਡੀਆਂ ਅੱਖਾਂ ਦੇ ਸਾਹਮਣੇ ਰਹਿੰਦਾ ਇਹ ਤਾਂ ਜਗ੍ਹਾ ਜਿੱਥੇ ਨੌਕਰੀ ਨਹੀਂ ਮਿਲੀ ਕੋਈ ਵੀ ਮੈਂ ਡਿਗਰੀ ਕਰਾਈ ਸੀ ਉਹਨੂੰ ਮਕੈਨਿਕਲ ਦੇ ਫੇ ਕੋਈ ਨੌਕਰੀ ਇੱਥੇ ਮਿਲ ਜਾਓਗੇ ਨਹੀਂ ਡਿਗਰੀ ਵੀਡੀ ਪਰ ਆ ਕੇ ਮਜਬੂਰ ਹੋ ਕੇ ਉਹਨੂੰ ਬਾਹਲੇ ਦੇਸ਼ਾਂ 'ਚ ਭੇਜਣਾ ਪਿਆ ਹੋਏ ਇਸ ਲਈ ਘਰ ਦੇ ਕੀ ਹਾਲਾਤ ਹੈ ਮਾਤਾ ਦੇ ਕੀ ਹਾਲਾਤ ਹੈ ਬੜੌਕਾ ਹੁੰਦਾ ਮਾਰ ਲਈ ਬੜੌਕਾ ਹੈ ਬਹੁਤ ਜ਼ਿਆਦਾ ਬੋਡੀ ਲਿਆਣ ਦੀ ਕੀ ਅਪੀਲ ਕਰਦੇ ਸਰਕਾਰ ਨੂੰ ਬੋਡੀ ਲਿਆਣੋ ਸੀ ਇਹਨਾਂ ਨੂੰ ਕਹਿੰਦੇ ਬਈ ਬੋਡੀ ਅੰਦਰ ਭੇਜ ਦਿਓ ਲਾਸਟ ਵਾਰੀ ਇਹ ਦੇਖੋ ਤੇ ਲਾਸਟ ਵਾਰੀ ਦੇਖੋ ਜੇ ਇੱਕ ਵਾਰੀ ਕਰੋ ਜੀ ਸਬਰ ਤਦਾ ਹੀ ਹੋਣਾ ਜੇ ਤੁਹਾਡੇ ਕੋਲ ਕਮਰੇ ਇੱਕ ਵਾਰੀ ਆ ਜਾਊਗਾ ਕਥਾਈ ਮੇਰਾ ਨਾਮ ਸੁਤਨਾਮ ਸਿੰਘ ਸੁਤਨਾਮ ਜੀ ਕੀ ਲੱਗਦੇ ਉਹ ਤੁਸੀਂ ਦੁੱਜੇ ਮੈਂ ਉਹਦਾ ਤਾਇਆ ਜੀ ਕਿੰਨਾ ਹਾਲਾਤਾਂ ਚ ਭੇਜਿਆ ਸੀ ਤੇ ਅਜੇ ਹੀ ਖਬਰ ਮੰਦਭਾਗੀ ਆਈ ਹੈ ਕੀ ਹਾਲਾਤ ਨੇ ਪਰਿਵਾਰ ਦੇ ਇੱਥੇ ਕੰਮ ਨਾ ਮਿਲਣ ਕਰਕੇ ਦੀ ਉਹਨਾਂ ਨੂੰ ਕਿ ਬਾਹਰ ਭੇਜਿਆ ਸੀ ਤੇ ਪਰਿਵਾਰ ਜਾ ਕੇ ਹਾਸਾ ਹੋ ਗਿਆ ਮੇਰੇ ਨਾਲ ਉਹਦੀ 30 ਤਰੀਕ ਨੂੰ 12:45 ਮਿੰਟ ਤੇ ਜਾਨੀ ਕਿ ਗੁੱਡ ਮਾਰਨਗ ਆਇਆ ਜੀ ਕਿਉਂਕਿ ਡਿਲੀਵਰੀ ਦਾ ਮੈਸੇਜ ਆਉਂਦਾ ਸੀ ਠੀਕ ਹੈ ਜੀ ਤੇ ਉਸ ਤੋਂ ਬਾਅਦ ਮਤਲਬ ਦੂਜੇ ਦਿਨ ਮੈਂ ਮੈਸੇਜ ਆ ਗਿਆ ਬਾਹਰੋਂ ਇਹਦੀ ਉਹ ਲੱਭਦਾ ਨਹੀਂ ਕਿ ਛਾਂ ਨੂੰ 74 ਤੋਂ ਬਾਅਦ ਉਹਨਾਂ ਨੂੰ ਪਤਾ ਹੀ ਲੱਗਾ ਕਿ ਸਾਨੂੰ ਰੋਜ਼ ਟੈਲੀਫੋਨ ਆ ਜਾਂਦਾ ਸੀ ਵੀ ਇਹ ਜੋ ਹਾਲਾਤ ਹੈਗੇ ਆ ਪਰ ਕੋਈ ਪੰਨ ਲਗਾ ਤੀ ਤੀ ਤਲਾ ਪਤਾ ਹੋਇਆ ਉਹ ਜਿੱਥੇ ਜਾਨੀ ਕਿ ਉਹ ਜਹਾਜ਼ ਨੇ ਵੀ ਹੈਲੀਕਾਪਟਰ ਨੇ ਦੇਖਿਆ ਉਹ ਬੱਚਿਆਂ ਨੇ ਆਪ ਸਰਬ ਹੁਕਮ ਹੁਕਮ ਕੇ ਦੇਖਿਆ ਪੁਲਿਸ ਨੇ ਵੀ ਦੇਖਿਆ ਉੱਥੋਂ ਨਹੀਂ ਮਿਲਿਆ ਤੇ ਤਿੰਨ ਤੀ ਨੂੰ ਜਾਨੀ ਕਿ ਬੋਡੀ ਉੱਥੋਂ ਜਣ ਕੇ ਮਿਲੀ ਤੇ ਸਿਰਫ ਸਿਰ ਤੇ 60 ਦਾ ਨਿਸ਼ਾਨ ਆ ਬਾਕੀ ਜਾਨੀ ਕਿ ਸਵਾਰ ਵੀ ਫੋਨ ਵੀ ਸਾਈਕਲ ਵੀ ਸਾਰੇ ਕੁਛ ਮਿਲ ਗਿਆ ਉਹਦਾ ਤੇ ਸਾਨੂੰ ਇਹ ਆ ਕੋਈ ਨੂੰ ਕਿਸੇ ਨੇ ਗਵਾ ਕੀਤਾ ਤੇ ਜਿਸ ਲਈ ਉਹਦੀ ਫੋਟੋ ਜਦੋਂ ਉਹ شریف ਸੀ ਉਹਦੀ ਉਹ ਚੋਗਣੀ ਬਾਇਰਲ ਹੋ ਗਈ ਤੇ ਉਹਨੂੰ ਆਪਣਾ ਖਤਰਾ ਪੈਦਾ ਹੋ ਗਿਆ ਉਹਨੂੰ ਮਾਰ ਕੇ ਛੜਤਾ ਸਾਡੇ ਪੁੱਤ ਨੂੰ ਸਾਡਾ ਦੀਵਾ ਗੋਲ ਕਰਤਾ ਸਾਡੇ ਮੋਰੇ ਠੇਰ ਆ ਗਿਆ ਚੰਗੇ ਪੁਵੇਖ ਲਈ ਬਾਹਰ ਭੇਜਿਆ ਸੀ ਹਾਂਜੀ ਚੰਗੇ ਪੁਵੇਖ ਲਈ ਹਾਂਜੀ ਕੀ ਲੱਗਦਾ ਦੱਸਿਆ ਕੀ ਆ ਕਿ ਜੁਜੀਦਾ ਦੱਸ ਦੇ ਸੀਗੇ ਕਿ 3 ਘੰਟੇ ਪਹਿਲਾਂ ਹੀ ਕੰਦੇ ਉਹਦੀ ਮੌਤ ਹੋਈ ਆ ਹਾਂਜੀ ਉਹਨਾਂ ਦਾ ਉਹਨਾਂ ਦਾ ਫੋਨ ਆਇਆ ਸਵੇਰ ਛੜੀ ਜੁਆਈਦਾ ਕਿ ਪੁਲਿਸ ਨੇ ਉਹਨੂੰ ਸਾਨੂੰ ਬੋਡੀ ਮਿਲ ਗਈ ਆ ਲੇਕਿਨ ਜਦੋਂ ਚੈੱਕ ਕੀਤਾ ਤੇ ਉਹ 3 ਘੰਟੇ ਪਹਿਲਾਂ ਡੈਥ ਹੋਈ ਆ ਕੋਈ 5 ਦਿਨ ਦੀ ਮੌਤ ਨਹੀਂ ਸੀ ਉਹ ਕੋਈ ਦੱਸਿਆ ਸੱਟਾਂ ਵਗੈਰਾ ਦਾ ਨਿਸ਼ਾਨ ਹੈ ਜਾਂ ਕੀ ਹੈ ਸਿਰ 'ਚ ਸੱਟ ਹੈ ਮਰ ਜੂ ਜਦੋਂ ਸਿਰ 'ਚ ਰਾੜ ਮਾਰੀ ਹੁੰਦੀ ਆ ਕੋਈ ਕਿ ਉਹਨੂੰ ਮਾਰ ਕੇ ਸੜਤਾ ਉੱਠੇ ਬਾਕੀ ਕੀ ਮੰਗ ਕਰਦੇ ਆਂ ਸਰਕਾਰ ਤੋਂ ਇਹ ਹੀ ਮੰਗ ਕਰਦੇ ਆਂ ਕਿ ਯਾਨੀ ਕਿ ਜਿਹੜੇ ਕਾਤਲ ਉਹਨੂੰ ਸਜ਼ਾ ਦਿੱਤੀ ਜਾਵੇ ਤੇ ਸਾਡੇ ਜਿਹੜੇ ਬੱਚੇ ਦੀ ਬੋਡੀ ਆ ਉਹਨੂੰ ਸਾਡੇ ਕੋਲ ਪਹੁੰਚਾਇਆ ਜਾਵੇ ਤਾਂ ਕਿ ਅਸੀਂ ਉਹਨੂੰ ਆਖਰੀ ਵਾਰੀ ਦੇਖ ਸਕੀਏ ਤੇ ਉਹਦਾ ਅੰਤਮ ਸੰਸਕਾਰ ਕਰ ਚੁੱਕੀ ਜੱਲਾਇ ਗੱਲਾ ਹੀ ਮੁੰਡਾ ਸੀ ਗੱਲਾ ਕੱਲਾ ਮੁੰਡਾ ਜੀ ਮਾਂ ਨੂੰ ਅਜੇ ਤੱਕ ਚੈਨ ਨਹੀਂ ਆਦੀ ਪਹਿਲਾਂ ਅਸੀਂ ਦੱਸਿਆ ਵੀ ਨਹੀਂ ਦੋ ਦਿਨ ਅਛਟਿਆ ਭਜਲੇ ਸਾਰੇ ਪਾਸਿਓਂ ਤੋਂ ਖਬਰਾਂ ਆਉਣ ਲੱਗ ਪਈਆਂ ਤੇ ਫਿਰ ਸਾਨੂੰ ਦੱਸਣਾ ਪਿਆ ਤੇ ਜੋ ਇਸਲੇ ਹਲਾਤ ਸਗੇ ਘਰ ਦੇ ਵਿੱਚ ਭੈਣ ਤੇ ਤਾਂ ਮਾਂ ਦੇ ਭਜਾਈ ਦੇ ਤਾਈ ਦੇ ਦੇਖਣਾ ਪੜੀ ਸੀ ਫੇ ਕੀ ਕੁਸ਼ ਵੀ ਤੇ ਰਹੀ ਸੀ ਤੇ ਮੇਜਰ ਫੈਨ ਹਾਂ ਜੀ ਦਾ ਸਰਪੰਚ ਹਾਂ ਜੀ ਹਾਂ ਜੀ ਹਾਂ ਜੀ ਹਾਂ ਲੇ ਪਿੰਡ ਦਾ ਇੱਕ ਲੜਕਾ ਜੋ ਕਿਟ ਲਈ ਗਿਆ ਸੀ ਹਾਂ ਜੀ ਕੰਮ ਕਰਦੇ ਸੀ ਉਸੇ ਦਾਥਾਂ ਵੀ ਹੈ ਹਾਂ ਜੀ ਕੀ ਐ ਇਸ ਵੇਲੇ ਕਰਕੇ ਰਾਤ ਨੂੰ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਹਲਾਤ ਭਾਜੀ ਜਿਹਦੇ ਘਰ ਇਦਾਂ ਹੋ ਜਵੇ ਸਭ ਨੂੰ ਪਤਾ ਹੀ ਆ ਤੇ ਬਾਕੀ ਪ੍ਰਸ਼ਾਸਨ ਤੋਂ ਇੱਧਰ ਲਈ ਸਰਕਾਰ ਤੋਂ ਤੇ ਉੱਧਰ ਲਈ ਸਰਕਾਰ ਤੋਂ ਇਹੀ ਆ ਵੀ ਜੇ ਜੋ ਵੀ ਉਹਦੇ ਨਾਲ ਜੇ ਉਹਦੇ ਨਾਲ ਇਦਾਂ ਦਾ ਗਲਤ ਹੋਇਆ ਤਾਂ ਗਲਤ ਦੇ ਨਾਲ ਦੋਸ਼ੀਆਂ ਨੂੰ ਫੜਿਆ ਜਾਵੇ ਤੇ ਪੰਜਾਬ ਸਰਕਾਰ ਤੋਂ ਸਾਨੂੰ ਬੇਨਤੀ ਆ ਵੀ ਜਲਦ ਤੋਂ ਜਲਦ ਮੁੰਡੇ ਦੀ ਬਾਡੀ ਜਿਹੜੀ ਉਹ ਪੰਜਾਬ ਦੇ ਬਾਰਸਾਂ ਦੇ ਹਵਾਲੇ ਕੀਤੀ ਜਾਵੇ ਤੇ ਪੰਜਾਬ ਸਰਕਾਰ ਵੀ ਆਪਣੀ ਬਾਹ ਲਾਵੇ ਉਧਰਲੀ ਸਰਕਾਰ ਨੂੰ ਵੀ ਜੇ ਜੋ ਵੀ ਉਹਨਾਂ ਜੇ ਕੋਈ ਨਾ ਗਲਤ ਹੋਇਆ ਤਾਂ ਉਹਦੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਕਿ ਕਹਿ ਰਿਹਾ 30 ਤਰੀਕ ਤੋਂ ਗਾਇਬ ਸੀ ਹਾਂਜੀ ਠੀਕ ਆ ਹੁਣ ਪਤਾ ਲੱਗਾ ਹੈ ਕਿ ਉਸ ਦੀ ਡੈਥ ਹੋ ਗਈ ਹੈ ਹਾਂਜੀ ਹਾਂਜੀ ਕਿ ਹੁਣ ਤੁਹਾਡੇ ਲੋਕ ਕੋਈ ਪ੍ਰਸ਼ਾਅ ਕੀਤੇ ਗਏ ਆਪੀਲ ਜਾਂ ਕਿਸੇ ਤੱਕ ਕੋਈ ਨਹੀਂ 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 ਹਜੇ ਨਹੀਂ ਹੈ ਹਜੇ ਨਹੀਂ ਹਜੇ ਨਹੀਂ ਇਹ ਤਾਂ ਉਧਰ ਕਾਰਵਾਈ ਹੋ ਰਹੀ ਪੂਰੀ ਹੋ ਜੇ ਪ੍ਰੋਪਰ ਉਧਰੋਂ ਪੂਰੀ ਸਾਨੂੰ ਇਨਫਰਮੇਸ਼ਨ ਨਹੀਂ ਬੋਸਟਮਾਨ ਰਿਪੋਰਟ ਤੇ ਥੋੜਾ ਜਿਹਾ ਪਤਾ ਲੱਗ ਰਿਹਾ ਵੀ ਡੈਥ 3 ਘੰਟੇ ਪਹਿਲਾਂ ਹੋਈ ਹੈ ਜੇ ਬੋਡੀ ਮਿਲਣ ਤੋਂ ਤੇ ਲਾਪਤਾ ਉਹ ਕੰਫਰਮ 100 ਘੰਟਾ ਪਹਿਲਾਂ ਦਾ ਤੇ ਉਹਦੇ ਤੇ ਕੋਈ ਯਾਨੀ ਜੋ ਵੀ ਹੈਗਾ ਸ਼ੱਕ ਦੇ ਦਾਇਰੇ ਚ ਹੈ